Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਜ਼ਿਲ੍ਹੇ ਦੇ ਥਾਣਿਆਂ ਦੇ ਐਸਐਚਓ, ਬੀਐਸਐਫ ਅਤੇ ਪੈਰਾਮਿਲਟਰੀ ਦੇ ਜਵਾਨ ਵੀ ਸ਼ਾਮਿਲ ਰਹੇ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਅਮਨ ਸ਼ਾਂਤੀ ਨਾਲ ਨੇਪਰੇ ਚਾੜ੍ਹਨ ਦੇ ਲਈ ਪੁਲਿਸ ਦਾ ਸਹਿਯੋਗ ਕਰਨ। ਇਸ ਮੌਕੇ ਤੇ ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਖਾਸ ਨਜ਼ਰ ਰੱਖੀ ਜਾ ਰਹੀ ਹੈ ਅਤੇ ਸੋਸ਼ਲ ਮੀਡੀਆ ਤੇ ਝੂਠੀਆਂ ਪੋਸਟਾਂ ਪਾਉਣ ਵਾਲਿਆਂ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅ, ਅੱਜ ਗੁਰਦਾਸਪੁਰ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਹੈ, ਜਿਸ ਦੇ ਵਿੱਚ ਬੀਐਸਐਫ ਦੇ ਜਵਾਨ ਔਰ ਐਸਐਸਜੀ ਦੇ ਜਵਾਨ ਹੈਗੇ ਤੇ ਜੋ ਡਿਸਟ੍ਰਿਕਟ ਪੁਲਿਸ ਦੀ ਫੋਰਸ ਹੈ, ਉਹ ਸਾਰੇ ਸ਼ਾਮਿਲ ਹਨ ਤੇ ਸਾਡੇ ਸਾਰੇ ਜੀਓਸ, ਐਸਐਚਓਸ ਇਹਦਾ ਪਾਰਟ ਹੈਗੇ। ਫਲੈਗ ਮਾਰਚ ਦਾ ਮੇਨ ਮੋਟਿਵ ਇਹੀ ਹੈ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਸ਼ਹਿਰ ਵਾਸੀਆਂ ਨੂੰ ਤੇ ਲੋਕਾਂ ਨੂੰ ਅ, ਜਾਗਰੂਕ ਕਰਨਾ ਤੇ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਕਿ ਉਹ ਹਰ ਤਰ੍ਹਾਂ ਦੀ ਚੈਲੰਜ ਦੇ ਲਈ ਡਿਸਟ੍ਰਿਕਟ ਪੁਲਿਸ ਤਿਆਰ ਹੈ। ਅ, ਸਾਡਾ ਇੰਟੈਲੀਜੈਂਸ ਤੇ ਸਾਰਿਆਂ ਦੇ ਨਾਲ ਟਾਈ ਅਪ ਹੈ। ਪੂਰਾ ਬਾਰਡਰ ਡਿਸਟ੍ਰਿਕਟ ਸਾਡਾ ਹੈਗਾ, ਲੇਕਿਨ ਇੱਥੇ ਜਿਹੜੀ ਵੀ ਕੋਈ ਅਕ੍ਰੋਸ ਦਾ ਬਾਰਡਰ ਕੋਈ ਐਕਟੀਵਿਟੀ ਹੋ ਰਹੀ ਹੈ ਜਾਂ ਫਿਰ ਕੋਈ ਹੋਰ ਅ, ਅ, ਜਿਹੜੇ ਸਾਡੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ, ਉਹਨਾਂ ਦੇ ਵਿਰੁੱਧ ਅਸੀਂ ਪੂਰੀ ਤਰ੍ਹਾਂ ਸੁਚੇਤ ਸੁਚੇਤ ਹਨ ਤੇ ਸਾਡੀ ਇੰਟੈਲੀਜੈਂਸ ਗੈਦਰਿੰਗ ਵੀ ਸਟਰੋਂਗ ਹੈ। ਅਸੀਂ ਕਿੱਥੇ ਵੀ ਕੋਈ ਇਸ਼ੂ ਜਾਂ ਕੋਈ ਅ, ਵਾਕਿਆ ਹੁੰਦਾ, ਅਸੀਂ ਇਮੀਡੀਏਟਲੀ ਰਿਸਪੌਂਡ ਕਰਦੇ ਹਾਂ। ਫਿਲਹਾਲ ਸਾਡੇ ਕੋਲ ਬੀਐਸਐਫ ਦੀ ਦੋ ਟੁਕੜੀਆਂ ਹੈਗੀ ਤੇ ਐਸਐਸਜੀ ਦੀ ਇੱਕ ਟੁਕੜੀ ਹੈ ਤੇ ਡਿਸਟ੍ਰਿਕਟ ਪੁਲਿਸ ਦੀ ਜਿਹੜੇ ਵੀ ਆਫੀਸ਼ੀਅਲ ਆਫਿਸ ਵਰਕਸ ਦੇ ਵਿੱਚ ਵੀ ਸੀਗੇ, ਉਹ ਸਾਰਿਆਂ ਨੂੰ ਮੋਬਿਲਾਈਜ਼ ਕਰਕੇ ਅਸੀਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਲਾਇਆ। ਟੋਟਲ ਤਿੰਨ ਹਜ਼ਾਰ ਤੋਂ ਵੱਧ ਫੋਰਸ ਡਿਪਲੋਏ ਹੋਊਗੀ। ਅ, ਇਹਦੇ ਵਿੱਚ ਸਾਰਾ ਸਾਰੇ ਹੀ ਅ, ਜਿਹੜੇ ਵੀ ਮਿਸਲੇਨੀਅਸ ਡਿਊਟੀ ਤੇ ਹੈ, ਉਹ ਸਾਰਿਆਂ ਨੂੰ ਹੁਣ checking, frisking and patrolling duties ਤੇ ਲਾਇਆ ਜਾਏਗਾ। ਅ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਵੱਲੋਂ ਆਪਣੇ ਸਾਰੇ ਇੰਤਜ਼ਾਮ ਕਰ ਲਏ ਗਏ ਹਨ। ਸਾਡੇ ਐਂਟਰੀ ਐਗਜ਼ਿਟ ਪੁਆਇੰਟਸ ਤੇ ਨਾਕੇਬੰਦੀ ਕੀਤੀ ਗਈ ਹੈ, ਬਾਰਡਰ ਏਰੀਆ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਹੈ, ਲੋਕਾਂ ਦੇ ਨਾਲ ਮੀਟਿੰਗ ਵੀ ਕੀਤੀ ਜਾ ਰਹੀ ਹੈ ਤੇ ਜਿੱਥੇ ਜਿੱਥੇ ਰੈਲੀ ਜਾਂ ਕੋਈ ਪ੍ਰੋਗਰਾਮ ਹੁੰਦੇ ਆ, ਉੱਥੇ ਅਸੀਂ ਫੋਰਸ ਵੀ ਡਿਪਲੋਏ ਕਰਤੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਪੂਰੀ ਤਰ੍ਹਾਂ ਪੁਲਿਸ ਦਾ ਸਾਥ ਦੇਣ ਤੇ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਵਿੱਚ ਪੁਲਿਸ ਦੀ ਮਦਦ ਕਰਨ। ਕਿਤੇ ਵੀ ਕੋਈ ਅ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਦਾ ਸਾਥ ਨਾ ਦੇਣ ਤੇ ਅ, ਕੋਈ ਵੀ ਰਿਊਮਰਸ ਦਾ ਬਿਲਕੁਲ ਰੂਮਰਸ ਨੂੰ ਨਾ ਫੈਲਾਉਣ ਤੇ ਉਹਨਾਂ ਨੂੰ ਨਾ ਪ੍ਰੋਪਗੇਟ ਕਰਨ। ਜੋ ਵੀ ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਰਿਊਮਰ ਹੈਗਾ ਜਾਂ ਕੋਈ ਇਸ ਤਰ੍ਹਾਂ ਦੀ ਅ, ਗਲਤ ਇਨਫੋਰਮੇਸ਼ਨ ਜਾਂ ਅਫਵਾਹ ਹੈ, ਤਾਂ ਉਹਨੂੰ ਪੁਲਿਸ ਦੇ ਥਰੂ ਕਲੈਰੀਫਾਈ ਕਰ ਸਕਦੇ ਹਨ। ਉਹ ਸਾਡੇ ਕੰਟਰੋਲ ਰੂਮ ਐਕਟੀਵੇਟਡ ਹੈ, ਉੱਥੇ ਕਾਲ ਕਰਕੇ ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹਨ, ਉਹ ਲੈ ਸਕਦੇ ਹਨ। ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਬਣਿਆ ਹੋਇਆ ਹੈ। ਉਹ ਚੋਣ ਕਮ ਚੋਣਾਂ ਦੇ ਦੌਰਾਨ ਇੱਕ ਸਪੈਸ਼ਲ ਵੀ ਬਣਦਾ ਹੈ। ਉਹ ਚੌਵੀ ਘੰਟੇ ਨਜ਼ਰ ਵੀ ਰੱਖਦਾ ਹੈ ਤੇ ਹੈੱਡਕੁਆਟਰ ਲੈਵਲ ਤੇ ਵੀ ਨਜ਼ਰ ਰੱਖੀ ਜਾਂਦੀ ਹੈ। ਉਹ ਵੀ ਸਾਨੂੰ ਦੱਸਦੇ ਹਨ ਤੇ ਅਸੀਂ ਲੋਕਲ ਇਨਪੁਟ ਵੀ ਗੈਦਰ ਕਰਦੇ ਹਨ। ਤਾਂ ਕੋਈ ਵੀ ਬਾਹਰ ਦਾ ਕੋਈ ਇਨਸੀਡੈਂਟ ਹੁੰਦਾ ਹੈ, ਕਈ ਵਾਰ ਉਹਨੂੰ ਇਸ ਤਰ੍ਹਾਂ ਪੋਰਟਰੇ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਕਿ ਉਹ ਲੋਕਲ ਹੈਗਾ। ਤਾਂ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹ ਜਾਗਰੂਕ ਰਹਿਣ ਤੇ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਨੂੰ ਨਾ ਫੈਲਾਏ। WhatsApp ਤੇ ਇਹਨੂੰ ਫਾਰਵਰਡ ਅਸੀਂ ਮਾਈਂਡਲੈਸਲੀ ਫਾਰਵਰਡ ਕਰਦੇ ਹਾਂ, ਉਹ ਨਾ ਕਰਨ ਤੇ ਪੁਲਿਸ ਦੇ ਨਾਲ ਟਾਈ ਅਪ ਕਰਕੇ ਇੱਕ ਵਾਰੀ ਉਹਦੀ ਆਥੈਂਟਿਸਿਟੀ ਜਾਣ ਲੈ ਕਿ ਉਹ ਰੀਅਲ ਹੈ ਜਾਂ ਫੇਕ ਹੈ। ਕਈ ਵਾਰ ਫੇਕ ਵੀਡੀਓਜ਼ ਅੱਜਕੱਲ ਬਹੁਤ ਆ ਰਹੀ।